25 ਸਾਲ ਹੋ ਗਏ ਨੇ ਇਸ ਸਾਵਣ ਦੇ ਮੌਸਮ ਨੂੰ ਮਨਾ ਰਹੀ ਹੈ। ਭਗਵਾਨ ਸ਼ੰਕਰ ਹੀ ਐਸੇ ਦੇਵੀ ਦੇਵਤਿਆਂ ਚੋਂ ਇੱਕ ਹੈ ਜਿਨ੍ਹਾਂ ਨੂੰ ਇੱਕ ਪੂਰਾ ਮਹੀਨਾ ਸਾਲ ਚੋਂ ਸ਼ਰਾਵਣ ਮਾਸ ਦਾ ਮਿਲਿਆ ਹੈ। ਲੋਕੀ ਅਚਲੇਸ਼ਵਰ ਧਾਮ ਆਪਣੀ ਮਨੋਕਾਮਨਾ ਲੈ ਕੇ ਆਉਂਦੇ ਨੇ ਤੇ ਔਰ ਪੂਰੀਆਂ ਕਰਕੇ ਜਾਂਦੇ ਨੇ। ਔਰ ਅੱਜ ਮੰਦਰ ਟਰਸਟ ਵੱਲੋਂ ਪੂਰਾ ਪ੍ਰਬੰਧ ਹੈ ਔਰ ਸੁਧੀਰ ਵਿਆਸ ਜੀ, ਜਿਹੜੇ ਕਿ ਪਿੱਛੇ ਤੁਹਾਡੇ ਭਜਨ ਗਾ ਰਹੇ ਨੇ, ਇੰਦੌਰ ਤੋਂ ਆਏ ਨੇ, ਜਿਨ੍ਹਾਂ ਨੇ ਅਯੋਧਿਆ ਦੇ ਵਿੱਚ ਜਾ ਕੇ ਆਪਣਾ ਨਾਮ ਰੋਸ਼ਨ ਕੀਤਾ ਤੇ ਅਯੋਧਿਆ ਵਾਲੇ ਦਿਨ ਜਿੱਧਰ ਰਾਮ ਜੀ ਦੀ ਸਥਾਪਨਾ ਹੋਈ ਹੈ, ਉਸ ਦਿਨ ਸਾਰੇ ਭਜਨ ਸੁਧੀਰ ਵਿਆਸ ਜੀ ਨੇ ਗਾਏ ਨੇ। ਸਾਡੇ ਸਾਰੇ ਸ਼ਹਿਰ ਦੀ ਕਿਸਮਤ ਹੈ ਬਈ ਸੁਧੀਰ ਵਿਆਸ ਜੀ ਅਚਲੇਸ਼ਵਰ ਧਾਮ ਆਏ ਔਰ ਭਜਨ ਗਾ ਰਹੇ ਹਨ। ਜੈ ਸ਼ੰਕਰ, ਜੈ ਭੋਲੇਨਾਥ। ਔਰ ਮੰਦਰ ਟਰਸਟ ਵੱਲੋਂ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰਨਾ ਹੈ ਕਿ ਬਹੁਤ ਅੱਛੇ ਪ੍ਰੋਗਰਾਮ ਸਾਵਨ ਮਾਸ 'ਚ ਅਗਲੇ ਤਿੰਨ ਆ ਰਹੇ ਨੇ। ਭਗਵਾਨ ਭੋਲੇਨਾਥ ਦੇ ਦਰਸ਼ਨ ਕਰੋ, ਆਪਣੇ ਪਰਿਵਾਰ ਨੂੰ ਲੈ ਕੇ ਸ਼੍ਰੀ ਅਚਲੇਸ਼ਵਰ ਧਾਮ ਆਓ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਕੌਣ ਹਾਂ ਜੀ ਸੰਦੇਸ਼ ਦੇਣ ਵਾਲਾ? ਮੈਂ ਤਾਂ ਇੱਕ ਭੋਲੇਨਾਥ ਦਾ ਸੇਵਾਦਾਰ ਹਾਂ। 25 ਸਾਲ ਹੋ ਗਏ ਮੈਨੂੰ ਸੇਵਾ ਕਰਦਿਆਂ। ਮੈਂ ਆਪਣੀ ਜ਼ਿੰਦਗੀ ਅਚਲੇਸ਼ਵਰ ਆ ਕੇ ਬਦਲ ਲਈ ਹੈ ਔਰ ਲੋਕਾਂ ਨੂੰ ਵੀ ਕਹਿੰਦਾ, ਅਚਲੇਸ਼ਵਰ ਧਾਮ ਆਓ ਔਰ ਆਪਣਾ ਜੀਵਨ ਸਫਲ ਬਣਾਓ।
ਦੇਖੋ ਜੀ, ਸ਼ਰਾਵਣ ਮਾਸ ਦਾ ਇਹ ਆਪਣੇ ਆਪ 'ਚ ਹੀ ਬਹੁਤ ਮਹੱਤਵ ਹੈ। ਅੱਜ ਲਾਇਨਸ ਕਲੱਬ ਬਟਾਲਾ ਸੇਵਾ ਵੱਲੋਂ ਸਾਨੂੰ ਇੱਕ ਇਨਵੀਟੇਸ਼ਨ ਸੀਗਾ ਕਿ ਅੱਜ ਪਹਿਲੇ ਸੋਮਵਾਰ ਤੇ ਪੰਮੇ ਭਾਜੀ ਵੱਲੋਂ, ਤੇ ਅੱਜ ਸੁਧੀਰ ਵਿਆਸ ਜੀ ਦੀ ਇਹੀ ਭੇਟਾ ਸੁਣ ਕੇ ਆਏ ਹਾਂ, ਬਹੁਤ ਆਨੰਦ ਆਇਆ। ਤੇ ਅਚਲੇਸ਼ਵਰ ਮਹਾਦੇਵ ਦੇ ਸਾਵਣ ਮਾਸ ਦੇ ਸਭ ਮਹੱਤਵ, ਰੂਟੀਨ 'ਚ ਹੀ ਬੜਾ ਮਹੱਤਵ ਹੈ। ਤੇ ਇਸ ਪਹਿਲਾ ਸੋਮਵਾਰ ਸੀ, ਸਾਨੂੰ ਇਹ ਜਿਹੜਾ ਅੱਜ ਸੱਦਾ ਮਿਲਿਆ ਤੇ ਅਸੀਂ ਸਾਰੇ ਆਪਣੇ ਕਲੱਬ ਮੈਂਬਰਸ ਦੇ ਨਾਲ ਆਏ ਹਾਂ।
ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ, ਲੋਕਾਂ ਦਾ ਭਲਾ ਕਰਨਾ ਚਾਹੀਦਾ ਤੇ ਕਿਸੇ ਦਾ ਵੀ ਮਾੜਾ ਕਰਨ ਲੱਗੇ 100 ਵਾਰੀ ਸੋਚਣਾ ਚਾਹੀਦਾ।
ਜੈ ਭੋਲੇਨਾਥ। ਇਹ ਸਾਉਣ ਮਹੀਨਾ ਭੋਲੇ ਸ਼ੰਕਰ ਦਾ ਤਿਉਹਾਰ ਚੱਲਦਾ ਪਿਆ ਵਾ। ਬਾਬੇ ਦੀ ਕਿਰਪਾ ਨਾਲ ਹੁੰਮ ਹੁਮਾ ਕੇ ਜਨਤਾ ਪਹੁੰਚਣ ਡਈ ਹੈ। ਇੱਧਰ ਵੀ ਝਾਤੀ ਮਾਰੋ, ਉੱਧਰ ਵੀ ਮਾਰ ਦਿਆ ਕਰੋ, ਕੈਮਰਾ ਮਾੜਾ ਕਰੋ। ਸਾਰਿਆਂ ਨੂੰ ਬੇਨਤੀ ਉਹੀ ਆ, ਪਿਆਰ ਦੇ ਨਾਲ ਮੱਥਾ ਟੇਕੋ, ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਬੋਲ ਸ਼ੰਕਰ ਭਗਵਾਨ ਕੀ ਜੈ।